ਖਾਲਸਾ ਜੀ ਬੀਤੇ ਦਿਨ ਸ਼੍ਰੋਮਣੀ ਕਮੇਟੀ ਵੱਲੋਂ ਬਣਾਏ ਗਏ ਪੰਥ ਦੇ ਇਕਧਾਰ ਜਥੇਦਾਰਾਂ ਵੱਲੋਂ ਯਦਵੀ ਹੋਏ ਗੁਰੂ ਗ੍ਰੰਥ ਸਾਹਿਬ ਚੋਰੀ ਹੋਏ ਆਪਣੇ ਆਪ ਨੂੰ ਇਹ ਪੰਥਕ ਦਾਵਾ ਕਰਦੇ ਆ 2.5 ਦਾ ਸਮਾਂ ਯਦਵੀ ਹੋਣ ਤੋਂ ਬਾਅਦ ਇਹਨਾਂ ਨੇ ਸਤਾ ਦਾ ਅੰਨ ਮੰਨਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਥਾ ਜਿਹੜੀ ਚੋਰੀ ਹੋਈ ਆ ਉਹਨਾਂ ਨੂੰ ਖੁਰਦ-ਬੁਰਦ ਕੀਤਾ ਹੈ ਦੋਸ਼ੀਆਂ ਨੂੰ ਆਪਣੇ ਖੰਭਾਂ ਥਲੇ ਲੁਕਾ ਕੇ ਰੱਖਿਆ ਹੈ 9:30 ਦਾ ਸਮਾਂ ਸੁਖਬੀਰ ਬਾਦਲ ਦੇ ਸਮੇਤ ਉਹਦੀ ਜੁੰਡਨੀ ਨੇ ਆਪਣਾ ਅਪਰਾਧ ਕਬੂਲਿਆ ਹੀ ਨਹੀਂ ਮੰਨਿਆ ਹੀ ਨਹੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਬੇਸ਼ੋਅ ਕਰਕੇ ਇੱਕ ਇੱਕ ਅਪਰਾਧ ਉਹਨਾਂ ਨੇ ਮੰਨਿਆ ਪਰ ਜਦੋਂ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਦਨੀ ਕਰਦਾ ਜਾਂ ਕਰਵਾਉਂਦਾ ਜਾਂ ਉਹਨਾਂ ਨੂੰ ਸ਼ਹਿਦਤ ਵਰਮਖੋ ਉਹ ਸੰਦੇ ਨੂੰ ਕਦੇ ਬਾਅਦ ਤੇ ਮਾਫੀ ਨਹੀਂ ਦਿੱਤੀ ਜਾਂਦੀ ਅਸੀਂ ਸਾਡੇ ਦਿਲਾਂ ਦੇ ਅੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਤੇ ਪਾਥਾ ਦੀ ਕੀਤੀ ਬਿਆਦਵੀ ਦਾ ਦੋਸ਼ ਆ ਇਹਨਾਂ ਨੇ ਦੋਸ਼ੀਆਂ ਨੂੰ ਮੁਕਤ ਕੀਤਾ ਦੋਸ਼ੀਆਂ ਨੂੰ ਬਰੀ ਕੀਤਾ ਬਹੁਤ ਵੱਡਾ ਅਪਰਾਧ ਕੀਤਾ ਸਿੱਖ ਪੰਥ ਦੇ ਹਿਰਦੇ ਬਲੁੰਦਰੇ ਆ ਇਸ ਦੁੱਖ ਨੂੰ ਯਾਦ ਕਰਦੇ ਹੋਇਆ ਹਰਪ੍ਰੀਤ ਸਿੰਘ ਰਗਵੀਰ ਸਿੰਘ ਤੇ ਸੁਲਤਾਨ ਸਿੰਘ ਅਸੀਂ ਉਹਨਾਂ ਦੇ ਪੁੱਤਲੇ ਸਾੜੇ ਆ ਜਾਗਦੀ ਜ਼ਮੀਰ ਵਾਲੇ ਸਿੱਖਾਂ ਨੂੰ ਆਪਣੇ ਵੱਲੋਂ ਬੇਨਤੀ ਕਰਦਾ ਹਾਂ ਕਿ ਇਹ ਫੈਸਲੇ ਦਾ ਉਫਾਰ ਸ਼ਹਿਰ ਵਿੱਚ ਹਰ ਕਸਬੇ ਵਿੱਚ ਹਰ ਨਗਰ ਵਿੱਚ ਵਿਰੋਧ ਕਰਨਾ ਚਾਹੀਦਾ ਤਾਂ ਕਿ ਜਿਵੇਂ ਪਹਿਲਾਂ ਇਹਨਾਂ ਸਰਸੇ ਵਾਲੇ ਨੂੰ ਮਾਫੀ ਦਿੱਤੀ ਸੀ ਪਰ ਸੰਗਤਾਂ ਦੇ ਰੋਸ ਨੂੰ ਨਾ ਸਹਾਰਦਿਆਂ ਆ ਅੱਗੇ ਨਾ ਟਿਕਦਿਆਂ ਹੋਇਆਂ ਉਸ ਫੈਸਲੇ ਨੂੰ ਵਾਪਸ ਲੈਣਾ ਪਿਆ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਪਨਾਂ ਨੂੰ ਬੇਨਤੀ ਕਰਦਾ ਕਿ ਇਹ ਇਹ ਜਿਹੜਾ ਇਹਨਾਂ ਨੇ ਫੈਸਲਾ ਕੀਤਾ ਆਪਾਂ ਹੋਰ ਜ਼ੋਰ ਇਸੇ ਤਰ੍ਹਾਂ ਇਨਾਂ ਦਾ ਵਿਰੋਧ ਕਰਕੇ ਵਿਰੋਧ ਨਹੀਂ ਅਸਲੀਅਤ ਆ ਸਤ ਨੂੰ ਲੋਕਾਂ ਦੇ ਸਾਹਮਣੇ ਲਿਆ ਕਰਕੇ ਆਪਾਂ ਇਸ ਫੈਸਲੇ ਦਾ ਵਿਰੋਧ ਕਰੀਏ ਤਾਂ ਕਿ ਇਹਨਾਂ ਨੂੰ ਇਹ ਫੈਸਲਾ ਜਿਹੜਾ ਕੀਤਾ ਗਲਤ ਫੈਸਲਾ ਇਹਨੂੰ ਵਾਪਸ ਲੈਣਾ ਆਪਾਂ ਦੇ ਅੱਜ ਦਾ ਸਾਡਾ ਇਹ ਰੋਸ਼ਮਾਰਗ ਹੈ